1745 ਨੂੰ ਜ਼ਕਰੀਆ ਖਾਨ ਦੇ ਵੇਲੇ ਤਿੰਨ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਸਿੱਖ ਹੈ ਭਾਈ ਮਹਿਤਾਬ ਸਿੰਘ ਜੀ, ਮੀਰਾ ਕੋਟ ਵਾਲੇ, ਮੱਸੇ ਰੰਗੜ ਦਾ ਸਿਰ ਵੱਢਣ ਵਾਲੇ। ਦੂਜਾ ਗੁਰੂ ਕਾ ਸਿੱਖ ਹੈ ਭਾਈ ਸੁਬੇਗ ਸਿੰਘ ਜੀ, ਤੀਜਾ ਇਹਨਾਂ ਦਾ ਪੁੱਤਰ ਹੈ ਭਾਈ ਸ਼ਾਹਬਾਜ਼ ਸਿੰਘ ਜੀ। ਤਿੰਨਾਂ ਸਿੱਖਾਂ ਨੂੰ ਗ੍ਰਿਫਤਾਰ ਤਾਂ ਕੀਤਾ ਸੀ ਜ਼ਕਰੀਆ ਖਾਨ ਨੇ, ਪਰ 1745 ਨੂੰ ਉਹਦੀ ਜ਼ਿੰਦਗੀ ਦਾ ਅੰਤ ਹੋ ਗਿਆ। ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਨਾਲ ਉਹਦੀ ਮੌਤ ਹੋਈ ਤੇ ਰਹਿੰਦੇ ਇਤਿਹਾਸ 'ਚ ਪੜ੍ਹਿਆ ਸੁਣਿਆ ਜਾਏਗਾ ਵੀ ਗੁਰੂ ਕੇ ਸਿੱਖ ਦੀ ਜੁੱਤੀ ਨਾਲ ਕਿਸੇ ਪਾਪੀ ਦਾ ਅੰਤ ਹੋਇਆ ਸੀ। ਹੁਣ ਇਹਦਾ ਪੋਤਾ, ਤਿੰਨ ਪੁੱਤਰ ਨੇ ਇਹਦੇ ਜ਼ਕਰੀਆ ਖਾਨ ਦੇ, ਯਹੀਆ ਖਾਨ, ਸ਼ਾਹ ਨਿਵਾਜ਼, ਮੀਰ ਬਾਕੀ। ਤਖਤ ਤੇ ਬਹਿ ਗਿਆ 1746 ਨੂੰ ਆ ਕੇ ਇਹਦਾ ਪੁੱਤ ਯਹੀਆ ਖਾਂ। ਯਹੀਆ ਖਾਂ ਬੜੇ ਸਖਤ ਸੁਭਾਅ ਦਾ, ਆਪਣੇ ਪਿਤਾ ਵਰਗਾ ਇਹ ਮਾਲਕ ਸੀ। ਇਹਨੇ ਹੁਣ ਆਪਣੇ ਵੱਲੋਂ ਜਿਹੜਾ ਸੁਬੇਗ ਸਿੰਘ ਜੀ ਦੇ ਉੱਪਰ ਦੋਸ਼ ਲਾਇਆ ਨਾ, ਉਹ ਦੋਸ਼ ਇਹ ਲੱਗਾ, ਇਹਨਾਂ ਦੇ ਪੁੱਤਰ ਨੇ ਸ਼ਾਹਬਾਜ਼ ਸਿੰਘ ਜੀ, ਬਾਣੀ ਪੜ੍ਹਨ ਵਾਲੇ ਆ, ਉੱਚੇ ਕਿਰਦਾਰ ਦੇ ਮਾਲਕ ਆ, ਰੱਬ ਨੇ ਸੁਹੱਪਣ ਵੀ ਬਹੁਤ ਉਹਨਾਂ ਨੂੰ ਬਖਸ਼ਿਆ। ਇੱਕ ਕਾਜ਼ੀ ਉਸਤਾਦ ਨੇ ਇਹਨਾਂ ਦੇ, ਜਿਨ੍ਹਾਂ ਨੇ ਫਾਰਸੀ ਦਾ ਅਧਿਐਨ ਉਹਨਾਂ ਨੂੰ ਚੰਗੀ ਤਰ੍ਹਾਂ ਸਿਖਾਉਣਾ ਚਾਹਿਆ, ਪਰ ਕੁਝ ਸਮੇਂ ਬਾਅਦ ਕਾਜ਼ੀ ਦਾ ਮਨ ਬੇਈਮਾਨ ਹੋ ਗਿਆ ਵੀ ਇਹ ਨੌਜਵਾਨ ਗੱਭਰੂ ਸ਼ਾਹਬਾਜ਼ ਸਿੰਘ ਜੇ ਕਿਤੇ ਇਸਲਾਮ ਦੀ ਦੁਨੀਆ ਵਿੱਚ ਆ ਜਾਏ ਤੇ ਇਹਦਾ ਧਰਮ ਪਰਿਵਰਤਨ ਹੋ ਜਾਏ। ਇੱਥੋਂ ਤੱਕ ਵੀ ਬਚਨ ਕਿਹਾ ਗਿਆ ਵੀ ਕਾਜ਼ੀ ਦੀ ਇੱਕ ਬੱਚੀ ਸੀ, ਜਿਸ ਬੱਚੀ ਦੇ ਨਾਲ ਇਹਨੇ ਨਿਕਾਹ ਕਰਨ ਦਾ ਅੰਦਰੋਂ ਫੈਸਲਾ ਕਰ ਲਿਆ। ਜਦੋਂ ਉਹਨੇ ਬੋਲ ਕੇ ਕਾਜ਼ੀ ਨੇ ਵੀ ਤੈਨੂੰ ਆਪਣੀ ਬੱਚੀ ਦਾ ਮੈਂ ਡੋਲਾ ਦੇਣ ਨੂੰ ਤਿਆਰ ਹਾਂ, ਪਰ ਇਹਦੇ ਵਾਸਤੇ ਸ਼ਰਤ ਹੈ ਵੀ ਇੱਕ ਵਾਰਾਂ ਤੂੰ ਇਸਲਾਮ ਦੀ ਦੁਨੀਆ 'ਚ ਆ ਜਾ, ਸਿੱਖ ਧਰਮ ਨੂੰ ਤੂੰ ਛੱਡ ਦੇ। ਗੁਰੂ ਕੇ ਸਿੱਖ ਨੇ ਬਚਨ ਕਿਹਾ, ਕਹਿਣ ਲੱਗੇ ਧਰਮ ਤਾਂ ਮੁਸਲਮਾਨ ਵੀ ਮਾੜਾ ਨਹੀਂ, ਪਰ ਮਜ਼ਹਬ ਤੈਨੂੰ ਆਪਣਾ ਪਿਆਰਾ ਹੋਵੇਗਾ, ਮੈਨੂੰ ਆਪਣਾ ਪਿਆਰਾ, ਮੈਂ ਸਿੱਖ ਧਰਮ ਤੋਂ ਕਦੇ ਇਨਕਾਰ ਨਹੀਂ ਕਰ ਸਕਾਂਗਾ। ਉਹ ਜਦੋਂ ਉਹਨਾਂ ਨੇ ਜਵਾਬ ਦਿੱਤੇ ਤੇ ਕਾਜ਼ੀ ਨੇ ਇਸ ਗੱਲ ਦੇ ਵਿਰੋਧ 'ਚ ਵਧਾ ਚੜ੍ਹਾ ਕੇ ਗੱਲਾਂ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਕਹੀਆਂ ਸਨ। ਕਹਿਣ ਲੱਗੇ, ਭਾਈ ਸੁਬੇਗ ਸਿੰਘ ਦੇ ਪੁੱਤ ਸ਼ਾਹਬਾਜ਼ ਸਿੰਘ ਨੇ ਇਸਲਾਮ ਦੀ ਤੋਹੀਨ ਵਿੱਚ ਬੋਲ ਬੋਲੇ ਆ ਤੇ ਸਾਡਾ ਮੰਨਣਾ ਇਹ ਆ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਏ। ਸ਼ਾਹਬਾਜ਼ ਸਿੰਘ ਪੁੱਤ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਉਹਨਾਂ ਦੇ ਪਿਤਾ ਭਾਈ ਸੁਬੇਗ ਸਿੰਘ ਜੀ ਦੀਆਂ ਸੇਵਾਵਾਂ ਪਾਸੇ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਜ਼ਕਰੀਆ ਖਾਨ ਨੇ ਕਰ ਲਿਆ ਸੀ। ਹੁਣ ਵਕਤ ਆ ਗਿਆ ਯਹੀਆ ਖਾਨ ਦਾ 1746 ਦਾ। ਉਹਨਾਂ ਨੇ ਫਤਵਾ ਲਾਇਆ ਵੀ ਇਸ ਦੋਵਾਂ ਪਿਓ ਪੁੱਤਰ ਗੁਰੂ ਕੇ ਸਿੱਖਾਂ ਨੂੰ ਚਰਖੜੀ ਤੇ ਚਾੜ੍ਹ ਕੇ ਤੇ ਸ਼ਹੀਦ ਕੀਤਾ ਜਾਏ। ਇੱਕ ਸ਼ਬਦ ਹੋਰ ਬੜੇ ਧਿਆਨ ਨਾਲ ਸੁਣਿਓ।
ਇਹਨਾਂ ਲੋਕਾਂ ਕੋਲ ਤਰੀਕੇ ਹੀ ਮੁੱਕ ਗਏ ਸਨ ਸਿੱਖਾਂ ਨੂੰ ਸ਼ਹੀਦ ਕਰਨ ਦੇ। ਤੁਸੀਂ ਕਿਹੜੀ ਵੀ ਦੁਨਿਆਵੀ ਤੌਰ ਤੇ ਗੱਲ ਕਰੋ, ਜੇ ਕਿਤੇ ਆਰੇ ਨਾਲ ਚੀਰਨ ਦੀ ਗੱਲ ਹੋਵੇ, ਉਹ ਵੀ ਗੁਰੂ ਕੇ ਸਿੱਖਾਂ ਨੂੰ ਇਹਨਾਂ ਨੇ ਚੀਰ ਕੇ ਦੇਖ ਲਿਆ। ਜੇ ਕਿਸੇ ਗੁਰੂ ਕੇ ਸਿੱਖ ਦੇ ਖੋਪੜ ਉਤਾਰਨਾ ਵੀ ਪਵੇ, ਇਹਨਾਂ ਨੇ ਗੁਰੂ ਕੇ ਸਿੱਖ ਭਾਈ ਤਾਰੂ ਸਿੰਘ ਜੀ ਨੇ ਆਪਣੇ ਤਨ ਤੇ ਉਹ ਵੀ ਹੰਢਾ ਕੇ ਦਿਖਾ ਦਿੱਤਾ। ਇਹਨਾਂ ਨੇ ਯਤਨ ਕੀਤਾ ਵੀ ਜੇ ਕਿਸੇ ਨੂੰ ਪਾਣੀ ਦੀ ਦੇਗ ਵਿੱਚ ਵੀ ਉਬਾਲਿਆ ਜਾਏ, ਉਹ ਵੀ ਗੁਰੂ ਕਾ ਮਹਾਨ ਸਿੱਖ ਭਾਈ ਸਾਹਿਬ ਭਾਈ ਦਿਆਲਾ ਜੀ ਤਨ ਤੇ ਹੰਢਾ ਗਏ। ਇਹਨਾਂ ਲੋਕਾਂ ਕੋਲ ਤਰੀਕੇ ਹੀ ਮੁੱਕ ਗਏ ਸਨ ਵੀ ਗੁਰੂ ਕੇ ਸਿੱਖਾਂ ਨੂੰ ਕਿਹੜੇ-ਕਿਹੜੇ ਢੰਗ ਨਾਲ ਸ਼ਹੀਦ ਕੀਤਾ ਜਾਏ। ਇੱਥੋਂ ਤੱਕ ਜ਼ਿਕਰ ਆ 40 ਸਿੱਖਾਂ ਨੂੰ 11 ਅਕਤੂਬਰ 1711 ਨੂੰ ਆਲੋਵਾਲ ਦੀ ਧਰਤੀ ਤੇ ਜ਼ਮੀਨ 'ਚ ਟੋਆ ਪੁੱਟ ਕੇ ਦੱਬ ਕੇ ਵੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਕਹਿਣ ਦਾ ਮੁਰਾਦ ਇਹ ਭਾਵ ਇਹ ਆ ਵੀ ਇਹਨਾਂ ਕੋਲ ਤਰੀਕੇ ਮੁੱਕ ਗਏ ਸਨ ਵੀ ਸਿੱਖਾਂ ਨੂੰ ਖਤਮ ਕਿਵੇਂ ਕੀਤਾ ਜਾਏ। ਹੁਣ ਅਜਾਇਬ ਘਰਾਂ 'ਚ ਤੁਸੀਂ ਦੇਖਦੇ ਹੋ, ਚਰਖੇ ਦਾ ਬਦਲਿਆ ਹੋਇਆ ਦੂਜਾ ਰੂਪ ਚਰਖੜੀ ਹੈ। ਗੋਲ ਦੋ ਚਰਖੜੀਆਂ ਤਿਆਰ ਕਰ ਲਈਆਂ, ਉਹਦੇ 'ਚ ਤਿੱਖੇ ਚਾਕੂ ਇੱਕ ਕੰਡੇ ਵਾਲੇ ਲਾ ਦਿੱਤੇ। ਇੱਕ ਪਾਸੇ ਭਾਈ ਸੁਬੇਗ ਸਿੰਘ ਜੀ ਉਹਨਾਂ ਦੇ ਪਿਤਾ ਨੂੰ ਬੰਨ੍ਹਿਆ ਗਿਆ, ਇੱਕ ਪਾਸੇ ਉਹਨਾਂ ਦੇ ਪੁੱਤਰ ਭਾਈ ਸਾਬਾਜ਼ ਸਿੰਘ ਜੀ ਨੂੰ ਉਸ ਚਰਖੜੀ ਤੇ ਬੰਨ੍ਹਿਆ ਗਿਆ। ਜਦੋਂ ਜਲਾਦ ਚਰਖੜੀ ਘੁਮਾਉਂਦਾ, ਜਿਹੜੇ ਤਿੱਖੇ ਉਹਦੇ ਸੂਵੇ ਲੱਗੇ ਆ ਚਾਕੂ ਦੇ ਆਕਾਰ 'ਚ, ਉਹ ਭਾਈ ਸੁਬੇਗ ਸਿੰਘ ਜੀ ਦੇ ਪਿਤਾ ਦੇ ਅੰਦਰ ਦੇ ਮਾਸ ਦੀ ਬੋਟੀਆਂ ਨੂੰ ਕੱਟ-ਕੱਟ ਕੇ ਉਹਨਾਂ ਦੇ ਜ਼ਮੀਨ ਤੇ ਸੁੱਟਦੇ ਆ। ਪਿਤਾ ਦੇ ਜਿਹੜੇ ਖੂਨ ਦੀਆਂ ਧਾਰਾਂ ਨੇ ਪੁੱਤਰ ਦੇ ਉੱਪਰ ਪੈ ਰਹੀਆਂ ਨੇ, ਪੁੱਤਰ ਦੀਆਂ ਜਿਹੜੇ ਖੂਨ ਦੀਆਂ ਆਂਦਣਾਂ ਨੇ ਉਹ ਭਾਈ ਸਾਹਿਬ ਭਾਈ ਸੁਬੇਗ ਸਿੰਘ ਪਿਤਾ ਦੇ ਉੱਪਰ ਉਹ ਪੈ ਰਹੀਆਂ ਨੇ। ਇਸ ਤਰ੍ਹਾਂ ਦੀ ਦਰਦਨਾਕ ਜੋ ਇਹ ਹਾਲਤ ਬਣੀ ਤੇ ਗੁਰੂ ਕੇ ਸਿੱਖਾਂ ਨੂੰ ਉਹਨਾਂ ਨੇ ਫਿਰ ਇੱਕ ਗੱਲ ਕਹੀ, ਜਿਹੜੇ ਬੋਲ ਨੇ ਇਹ ਰਤਨ ਸਿੰਘ ਭੰਗੂ ਨੇ ਪੰਥ ਪ੍ਰਕਾਸ਼, ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਉਹਨਾਂ ਦਰਜ ਕੀਤੇ ਆ। ਕਹਿਣ ਲੱਗੇ, ਸੁਬੇਗ ਸਿੰਘਾ, ਤੇਰੀ ਉਮਰ ਤਾਂ ਲੰਘ ਗਈ, ਪਰ ਤੂੰ ਘੱਟੋ ਘੱਟ ਖਿਆਲ ਕਰ ਆਪਣੇ ਪੁੱਤ ਦੀ, ਅਜੇ ਜਵਾਨੀ ਹੈ, ਇਹਨਾਂ ਤਾਂ ਸੰਸਾਰ ਤੇ ਕੁਝ ਵੀ ਨਹੀਂ ਵੇਖਿਆ। ਤੂੰ ਘੱਟੋ ਘੱਟ ਯਤਨ ਕਰ ਵੀ ਆਪ ਤਾਂ ਤੂੰ ਸ਼ਹੀਦ ਹੋਣ ਹੀ ਲੱਗਾ, ਘੱਟੋ ਘੱਟ ਆਪਣੇ ਪੁੱਤ ਨੂੰ ਬਚਾ ਲਾ ਤਾਂ ਕਿ ਤੇਰੀ ਕੁੱਲ ਬਚ ਜਾਏਗੀ। ਅੱਜ ਜਿੰਨੇ ਅਸੀਂ ਅਰਦਾਸਾਂ ਕਰਨੇ ਨਾ, ਕੋਈ ਇਸ ਤਰ੍ਹਾਂ ਦਾ ਨਹੀਂ, ਲੱਖਾਂ ਕਰੋੜਾਂ ਵਿੱਚੋਂ ਹੋਵੇਗਾ ਜਿਹੜਾ ਕੇਵਲ ਗੁਰੂ ਨੂੰ ਆ ਕੇ ਕਹਿੰਦਾ ਹੋਵੇ, ਸਤਿਗੁਰ ਇੱਕ ਧੀ ਦੀ ਦਾਤ ਦੇ, ਨਹੀਂ ਤਾਂ ਸਾਰੇ ਜਿਹੜੇ ਵਣਜਾਰੇ ਆ ਇਹੀ ਗੱਲਾਂ ਕਰਦੇ ਆ ਵੀ ਪੁੱਤ ਦੀ ਦਾਤ ਮਾਲਕਾ ਮਿਲੇ ਤਾਂ ਕਿ ਮੇਰੀ ਕੁੱਲ ਬਚ ਜਾਏ। ਪਰ ਚੇਤੇ ਰੱਖੋ, ਦੁਨੀਆ 'ਚ ਇਹ ਦਸਤੂਰ ਰਿਹਾ, ਦੁਨੀਆ ਆਪਣੀ ਔਲਾਦ ਨੂੰ ਬਚਾਉਂਦੀ ਆ ਜਾਂ ਔਲਾਦ ਲਈ ਬਚਾਉਂਦੀ ਆ, ਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਨਾ ਤੂੰ ਔਲਾਦ ਨੂੰ ਬਚਾਇਆ ਨਾ ਤੂੰ ਔਲਾਦ ਲਈ ਬਚਾਇਆ, ਜੋ ਕੁਛ ਸੀ ਸਭ ਕੁਛ ਸਿੱਖਾਂ ਲਈ ਕੁਰਬਾਨ ਕਰਕੇ ਚਲਾ ਗਿਆ। ਉਸੇ ਸਮੇਂ ਗੁਰੂ ਕੇ ਸਿੱਖ ਨੂੰ ਜਦੋਂ ਬੋਲ ਕੇ ਕਹਿਣ ਲੱਗੇ, ਤੇਰੀ ਉਮਰ ਤਾਂ ਲੰਘ ਗਈ, ਹੁਣ ਆਪਣੇ ਬੱਚੇ ਇਹ ਸ਼ਾਹਬਾਜ਼ ਸਿੰਘ ਵੱਲ ਤਾਂ ਖਿਆਲ ਕਰ, ਇਹਨਾਂ ਦੀ ਉਮਰ ਤਾਂ ਕੁਝ ਵੀ ਨਹੀਂ, ਇਸ ਕਰਕੇ ਆਪਣੇ ਵੱਲੋਂ ਆਪਣੇ ਪੁੱਤ ਦੀ ਜਾਨ ਬਚਾ ਲਏਗਾ ਤੇ ਤੇਰੀ ਕੁੱਲ ਚੱਲਦੀ ਰਹੇਗੀ। ਰਤਨ ਸਿੰਘ ਭੰਗੂ ਕਹਿੰਦੇ ਆ, ਸ਼ਾਹਬਾਜ਼ ਸਿੰਘ ਨੇ ਬਚਨ ਕਿਹਾ, ਸੁਬੇਗ ਸਿੰਘ ਨੇ ਬਚਨ ਕਿਹਾ, ਹਮਰੇ ਕਾਰਨ ਗੁਰੂ ਕੁੱਲ ਗਵਾਈ, ਸਾਡੇ ਕਰਕੇ ਗੁਰੂ ਨੇ ਆਪਣੀਆਂ ਕੁੱਲਾਂ ਕੁਰਬਾਨ ਕਰ ਦਿੱਤੀਆਂ। ਹਮ ਕੁਲ ਰਾਖੈ ਕੌਣ ਵਡਾਈ, ਜੇ ਮੈਂ ਆਪਣੀ ਔਲਾਦ ਕੁੱਲ ਨੂੰ ਬਚਾ ਵੀ ਲਵਾਂ ਤੇ ਕਿੱਡੀ ਕੁ ਵਡਿਆਈ ਆ। ਤੁਹਾਡੇ ਇਹਨਾਂ ਬੋਲਾਂ ਨੂੰ ਅਸੀਂ ਪ੍ਰਵਾਨ ਨਹੀਂ ਕਰਦੇ, ਅਸੀਂ ਮੌਤ ਨੂੰ ਆਪਣੇ ਗਲੇ ਲਾਉਣ ਨੂੰ ਤਿਆਰ ਆ। ਤੇ ਸੂਰਮਿਆਂ ਦੀ ਪਰਿਭਾਸ਼ਾ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦਿੱਤੀ ਗਈ, ਸਤਿਗੁਰੂ ਬਾਣੀ 'ਚ ਕਹਿੰਦੇ, ਮਰਨ ਮੁਨਸਾਂ ਸੂਰਿਆਂ ਹੱਕ ਹੈ, ਜੋ ਹੋਏ ਮਰਨ ਪਰਵਾਣੋ, ਸੂਰੇ ਸਹੀ ਆਗੈ ਆਖੀਆਂ, ਦਰਗਾਹ ਪਾਵੇਂ ਸਾਚੀ ਮਾਣੋ। ਜਦੋਂ ਸਤਿਗੁਰੂ ਬਾਣੀ 'ਚ ਕਹਿੰਦੇ ਆ, ਡਗਮਗ ਛਾਡ ਰੇ ਮਨ ਬਉਰਾ, ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸਿਦੌਰਾ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। 1746 ਨੂੰ ਗੁਰੂ ਕੇ ਸਿੱਖ ਭਾਈ ਸੁਬੇਗ ਸਿੰਘ ਜੀ ਅਤੇ ਭਾਈ ਸ਼ਾਹਬਾਜ਼ ਸਿੰਘ ਜੀ ਦੋਵੇਂ ਪਿਓ ਪੁੱਤਰਾਂ ਨੇ ਹੱਸਦਿਆਂ ਚਰਖੜੀਆਂ ਤੇ ਚੜ੍ਹ ਕੇ ਆਪਣੇ ਆਪ ਨੂੰ ਕੁਰਬਾਨ ਕਰ ਲਿਆ। ਤੇ ਜਦੋਂ ਸਿੱਖ ਅਰਦਾਸ ਦਾ ਤੀਜਾ ਬੰਦ ਪੜ੍ਹਦਾ, ਸਦੀਆਂ ਲੰਘ ਗਈਆਂ ਉਹਨਾਂ ਸਿੱਖਾਂ ਦੀ ਸ਼ਹਾਦਤ ਹੁੰਦਿਆਂ, ਅੱਜ ਵੀ ਅਸੀਂ ਉਹਨਾਂ ਨੂੰ ਯਾਦ ਕਰਨੇ ਆ। ਤੇ ਜਿੰਨੀ ਦੇਰ ਤੱਕ ਦੁਨੀਆ ਤੇ ਸਿੱਖ ਨੇ ਰਹਿਣਾ, ਆਪਣੇ ਉਹਨਾਂ ਗੁਰੂ ਕੇ ਸਿੱਖਾਂ ਨੂੰ ਇਹ ਚੇਤੇ ਕਰਦਾ ਰਹੇਗਾ। ਆਓ ਪਿਆਰ ਦੇ ਬੋਲ ਆਪਾਂ ਪੜ੍ਹੀਏ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਭਾਈ ਸੁਬੇਗ ਸਿੰਘ ਜੀ 1746 ਨੂੰ ਸ਼ਾਹਬਾਜ਼ ਸਿੰਘ ਜੀ ਦੀ ਸ਼ਹਾਦਤ ਹੁੰਦੀ ਆ। ਆਓ ਸ਼ਬਦ ਦੇ ਕੁਝ ਪਦੇ ਰਹਿੰਦੇ ਆ, ਇਹਨਾਂ ਬਚਨਾਂ ਦੀ ਵਿਚਾਰ ਆਪਾਂ ਗੁਰੂ ਬਖਸ਼ਿਸ਼ ਨਾਲ ਕਰਦੇ ਹਾਂ ਜੀ।
ਜੋ ਗੁਰ ਦਿਓ ਨਾ ਦੈ ਦਿਸ ਧਾਵੈ।
ਜੇ ਗੁਰੂ ਮਿਲ ਜਾਏ, ਭਗਤ ਨਾਮਦੇਵ ਸਾਹਿਬ ਕਹਿੰਦੇ ਬੰਦੇ ਦੀ ਭਟਕਣਾ ਮੁੱਕ ਜਾਂਦੀ ਆ, ਉਹ ਦਸਾਂ ਦਿਸ਼ਾ ਵਿੱਚ ਕਿਤੇ ਭਟਕਦਾ ਨਹੀਂ, ਅੰਦਰੋਂ ਮਨ ਉਹਦਾ ਥਿਰ ਹੁੰਦਾ ਹੈ।
ਜੋ ਗੁਰ ਦਿਓ ਪੰਚ ਤੇ ਦੂਰ।